ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi Lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਸਾਡੀ ਸਾਰੀ ਹੀ ਟੀਮ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਪਹੁੰਚ ਚੁੱਕੀ ਆ। ਤੁਸੀਂ ਸਾਡੇ ਚੈਨਲ ਤੇ ਪਹਿਲੀਆਂ ਵੀਡੀਓ ਵੀ ਸਾਡੀਆਂ ਵੇਖੀਆਂ ਕਿ ਅਸੀਂ ਗੁਰਦੁਆਰਾ ਸਾਹਿਬ ਦੀਆਂ ਅ, ਜਿਹੜੀ ਯਾਦ ਦੇ ਵਿੱਚ ਅ, ਇੱਥੇ ਮੇਲਾ ਕਰਵਾਇਆ ਜਾਂਦਾ ਏ ਅ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਉਹ ਅਸੀਂ ਆਪਣੇ ਚੈਨਲ ਤੇ ਵੀਡੀਓ ਪਾਈਆਂ ਏ। ਅੱਜ ਅਸੀਂ ਇੱਥੇ ਪਹੁੰਚੇ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਫਤਿਹ ਕੀਤੀ ਆ, ਸਰਹੰਦ ਨੂੰ ਤਹਿਸ ਨਹਿਸ ਕੀਤਾ ਏ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਆ, ਉਸ ਟਾਈਮ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਸਾਮਰਾਜ ਦੀਆਂ ਇਹ ਜਿਹੜੀਆਂ ਇਹ ਇਬਾਦਤਗਾਹ, ਮਸਜਿਦ, ਮਸੀਤਾਂ, ਇਹਨਾਂ ਨੂੰ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਤੁਸੀਂ ਮੇਰੇ ਪਿੱਛੇ ਵੇਖੋ ਕਿ ਬਿਲਕੁਲ ਹੀ ਜਿਹੜੀ ਮਸਜਿਦ ਆ, ਅੱਜ ਵੀ ਉਹ ਬੜੀ ਸੋਹਣੀ ਹਾਲਤ ਦੇ ਵਿੱਚ ਖੜੀ ਆ। ਉੱਥੇ ਰੰਗ ਰੋਗਨ ਕਰਵਾਇਆ ਜਾਂਦਾ, ਬਕਾਇਦਾ ਉਹਦੀ ਸੇਵਾ ਹੁੰਦੀ ਆ। ਜਿਹੜੇ ਵੀ ਇੱਥੋਂ ਦੇ ਅ, ਲੋਕ ਨੇ, ਉਹ ਇਹਨਾਂ ਦੀ ਅ, ਸੇਵਾ ਕਰਦੇ ਆ। ਔਰ ਮੈਂ ਅੱਜ ਤੁਹਾਨੂੰ ਇੱਥੋਂ ਦੀਆਂ ਜਿਹੜੀਆਂ ਪੁਰਾਤਨ ਸਮੇਂ ਦੀਆਂ ਪੁਰਾਣੀਆਂ ਇਮਾਰਤਾਂ ਨੇ, ਜਿੱਦਾਂ ਪੁਰਾਣੇ ਮਕਬਰੇ, ਪੁਰਾਣੀਆਂ ਮਸੀਤਾਂ, ਉਹ ਸਾਰਾ ਕੁਝ ਹੀ ਵਿਖਾਉਣ ਜਾ ਰਿਹਾ ਆਪਣੇ ਚੈਨਲ ਦੇ ਜ਼ਰੀਏ। ਔਰ Sarhadi Lok virsa ਦੇ ਚੈਨਲ ਦੇ ਨਾਲ ਅ, ਬਿਲਕੁਲ ਤੁਸੀਂ ਅੱਜ ਜੁੜੇ ਰਹੋ ਤੇ ਆਜੋ ਸਾਡੇ ਨਾਲ ਤੇ ਵੇਖਦੇ ਆ ਇਹ ਪੁਰਾਤਨ ਸਮੇਂ ਦੀਆਂ ਇਹ ਪੁਰਾਣੀਆਂ ਜਿਹੜੀਆਂ ਇਬਾਦਤਗਾਹ ਨੇ, ਤੇ ਆਜੋ ਸਾਡੇ ਨਾਲ। ਦੋਸਤੋ, ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਸੂਬੇ ਸਰਹੰਦ ਨੇ ਬਹੁਤ ਜ਼ਿਆਦਾ ਜ਼ੁਲਮ ਕੀਤੇ, ਇਹ ਮਸੀਤਾਂ ਉਸ ਟਾਈਮ ਦੀ ਜਿਹੜਾ ਗਵਾਹੀ ਭਰਦੀਆਂ ਨੇ। ਇਹਨਾਂ ਮਸੀਤਾਂ ਨੇ ਉਹ ਛੋਟੇ ਸਾਹਿਬਜ਼ਾਦਿਆਂ ਤੇ ਜਿਹੜਾ ਬਹੁਤ ਹੀ ਤਸੀਹੇ ਕੀਤੇ ਗਏ ਸੀਗੇ, ਇਹਨਾਂ ਨੇ ਅ, ਅੱਖੀਂ ਵੇਖੇ ਨੇ। ਪਰ ਤੁਸੀਂ ਵੇਖੋ ਕਿ ਪ੍ਰਮਾਤਮਾ ਦਾ ਘਰ ਏ, ਰੱਬ ਦਾ ਘਰ ਏ, ਉਸ ਖੁਦਾ ਦਾ ਘਰ ਏ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਸੇ ਵੀ ਧਰਮ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਕਿਉਂਕਿ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਧਰਮ ਤਾਂ ਸਾਰਿਆਂ ਦੇ ਸਾਂਝੇ ਆ। ਤੇ ਆਓ ਇਹ ਇਬਾਦਤਗਾਹ ਵੇਖਦੇ ਆਂ ਤੇ ਆਪਾਂ ਫਿਰ ਅਗਲੀ ਇਬਾਦਤਗਾਹ ਜਿਹੜੀ ਅ, ਇਹਨਾਂ ਮੁਸਲਮਾਨਾਂ ਦੀ ਬਣੀ ਆ, ਅ, ਮੁਗਲ ਸਾਮਰਾਜ ਦੀ ਜਿਹੜੀ ਆ ਇਬਾਦਤਗਾਹ ਬਣੀ ਆ, ਮਸੀਤਾਂ ਬਣੀਆਂ ਨੇ ਜਿੱਥੇ ਉਹ ਬਹਿ ਕੇ ਨਮਾਜ਼ ਪੜ੍ਹਦੇ ਸੀ। ਤੇ ਇੱਥੇ ਇਸ ਸਰਹੰਦ ਸ਼ਹਿਰ ਦੇ ਵਿੱਚ ਕਾਫੀ ਅ, ਜਿਹੜੀਆਂ ਹੈਗੀਆਂ ਨੇ ਮਸਜਿਦ, ਤੇ ਆਪਾਂ ਸਾਰਿਆਂ ਦੇ ਤੁਹਾਨੂੰ ਮਕਬਰੇ ਪੁਰਾਣੇ ਪੁਰਾਣੇ ਦਿਖਾਉਣੇ ਆ ਤੇ ਆਜੋ ਵੇਖਦੇ ਆ।
ਹਾਂਜੀ ਦੋਸਤੋ, ਇਹ ਹੈ ਜੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਪੁਰਾਤਨ ਸਮੇਂ ਦੀਆਂ ਪੁਰਾਤਨ ਸਮੇਂ ਦੀਆਂ ਜਿਹੜੀਆਂ ਮਸੀਤਾਂ ਨੇ, ਅੱਜ ਵੀ ਮੌਜੂਦ ਖੜੀਆਂ ਨੇ। ਹਾਂਜੀ ਦੋਸਤੋ, ਇਬਾਦਤਗਾਹ ਦੇ ਲਾਗੇ ਬਿਲਕੁਲ ਹੀ ਦਰਖਤਾਂ ਨੇ ਜਿਹੜਾ ਬੜੀ ਰੌਣਕ ਲਾਈ ਆ ਔਰ ਪੰਛੀਆਂ ਦੀ ਜਿਹੜੀ ਮਿੱਠੀ ਮਿੱਠੀ ਜਿਹੀ ਆਵਾਜ਼ ਕੰਨਾਂ ਦੇ ਵਿੱਚ ਪੈ ਰਹੀ ਸੀ ਤੇ ਬਹੁਤ ਹੀ ਜ਼ਿਆਦਾ ਸਕੂਨ ਅ, ਸਾਨੂੰ ਮਿਲ ਰਿਹਾ ਸੀ। ਸਰਹੰਦ ਦੀ ਧਰਤੀ ਤੇ ਤੁਸੀਂ ਅ, ਵੇਖੋ ਕਿ ਗੁਰਦੁਆਰਾ ਸਾਹਿਬ ਵੀ ਬਿਲਕੁਲ ਲਾਗੇ ਲਾਗੇ ਨੇ ਔਰ ਮਸਜਿਦ ਦੇ ਜਿਹੜੀਆਂ ਇਬਾਦਤਗਾਹ ਨੇ, ਉਹ ਵੀ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਖੜੀਆਂ ਨੇ।
ਜੀ ਦੋਸਤੋ, ਅਹ ਮੁਸਲਮਾਨਾਂ ਦੀ ਜਿਹੜੀ ਆ ਇਬਾਦਤਗਾਹ, ਅੰਦਰ ਰੋਜ਼ਾ ਸ਼ਰੀਫ ਹੈ ਤੇ ਆਓ ਆਪਾਂ ਦਰਸ਼ਨ ਕਰਦੇ ਹਾਂ। ਅੱਗੇ ਆ ਜਾਓ।
ਹਾਂਜੀ ਦੋਸਤੋ, ਇਹ ਜਿਹੜੀ ਤੁਸੀਂ ਮਸਜਿਦ ਵੇਖ ਰਹੇ ਜੋ, ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਸਾਹਮਣੇ ਮਸਜਿਦ ਹੈ ਔਰ ਇਸ ਮਸਜਿਦ ਦੀ ਜਿਹੜੀ ਆ ਮਹੰਤਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਨੇ ਔਰ ਲੋਕ ਦੂਰੋਂ ਦੂਰੋਂ ਚੱਲ ਕੇ ਇਸ ਦਰਬਾਰ ਦੇ, ਇਸ ਮਸਜਿਦ ਦੇ, ਇਸ ਇਬਾਦਤਗਾਹ ਦੇ ਦਰਸ਼ਨ ਕਰਨ ਆਉਂਦੇ ਨੇ।
ਹਾਂਜੀ ਦੋਸਤੋ, ਇਹ ਹੈ ਜੀ ਸਰਹੰਦ ਦੀ ਧਰਤੀ ਤੇ ਪੁਰਾਣੀਆਂ ਮਸਜਿਦ, ਪੁਰਾਣੀਆਂ ਇਬਾਦਤਗਾਹ, ਜੋ ਕਿ ਜਿਨ੍ਹਾਂ ਨੂੰ ਪੰਜ ਸੌ ਛੇ ਸੌ ਸਾਲ ਹੋ ਗਿਆ ਏ। ਤੇ ਆਓ ਅੱਗੇ ਆ ਕੇ ਵੇਖਦੇ ਹਾਂ, ਥੋੜਾ ਕੈਮਰਾ ਲੈ ਕੇ ਤੁਸੀਂ ਅੱਗੇ ਆ ਜਾਓ। ਹਾਂਜੀ ਦੋਸਤੋ, ਇਹਨਾਂ ਮਸਜਿਦ ਦੇ ਵਿੱਚ ਇਹਨਾਂ ਦੀ ਨਮਾਜ਼ ਪੜ੍ਹੀ ਜਾਂਦੀ ਆ, ਪੰਜ ਵਕਤ ਦੀ ਜਿਹੜੀ ਨਮਾਜ਼ ਹੁੰਦੀ ਆ ਤੇ ਇਸ ਜਗ੍ਹਾ ਤੇ ਵੀ ਨਮਾਜ਼ ਪੜ੍ਹੀ ਜਾਂਦੀ। ਤੇ ਥੋੜਾ ਆਪਾਂ ਅੱਗੇ ਚੱਲਦੇ ਆ।
ਹਾਂਜੀ ਦੋਸਤੋ, ਜਦੋਂ ਆਪਾਂ ਸਰਹੰਦ ਦੀ ਧਰਤੀ ਤੇ ਆਉਨੇ ਆ ਤੇ ਸਰਹੰਦ ਦੀ ਧਰਤੀ ਤੇ ਨਿੱਕੀ ਇੱਟ ਦੇ ਇਹ ਜਿਹੜੇ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਮਕਬਰੇ ਅ, ਬਹੁਤ ਹੀ ਵਧੀਆ ਅ, ਮਤਲਬ ਕਿ ਵੀ ਬਣੇ ਨੇ। ਨਿੱਕੀ ਇੱਟ ਬੜੀ ਮਜ਼ਬੂਤੀ ਦੇ ਨਾਲ ਇਹ ਖੜੇ ਨੇ। ਅ, ਤੁਸੀਂ ਵੇਖੋ ਕਿ ਪੌੜੀਆਂ ਵੀ ਬਹੁਤ ਵਧੀਆ ਬਣੀਆਂ ਨੇ, ਪਰ ਸਮੇਂ ਦਾ ਪ- ਸਮਾਂ ਪਾ ਕੇ ਸਮੇਂ ਦੇ ਨਾਲ ਨਾਲ ਜਿਹੜੀਆਂ ਉਤਲੀਆਂ ਛੱਤਾਂ ਬਿਲਕੁਲ ਹੀ ਟੁੱਟ ਚੁੱਕੀਆਂ ਨੇ। ਤੇ ਇਹ ਲੈਣ ਸਿਰ ਤੇ ਹੀ ਪੰਜ ਛੇ ਮਕਬਰੇ ਆ, ਚਾਰ ਪੰਜ ਮਕਬਰੇ ਆ, ਤੇ ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ ਤੇ ਤੁਸੀਂ ਆਜੋ ਸਾਡੇ ਨਾਲ। ਹਾਂਜੀ ਦੋਸਤੋ, ਐਦਾਂ ਲੱਗਦਾ ਇਹਨਾਂ ਚੀਜ਼ਾਂ ਨੂੰ ਵੇਖ ਕੇ ਕਿ ਇਹ ਕਿਸੇ ਦੀਆਂ ਜਿਹੜੀਆਂ ਮਜ਼ਾਰਾਂ ਬਣੀਆਂ ਨੇ, ਕਬਰਾਂ ਬਣੀਆਂ ਨੇ। ਤੇ ਅੱਗੋਂ ਇਹ ਆਜੋ ਥੋੜਾ ਆਪਾਂ ਵੇਖਦੇ ਹਾਂ ਅੰਦਰ ਮਸਜਿਦ ਦੇ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਇਹ ਆ ਨਿੱਕੀ ਇੱਟ ਦਾ, ਸਰਹੰਦੀ ਇੱਟ ਦਾ ਪੁਰਾਣਾ ਮਕਬਰਾ ਬਣਿਆ, ਅ, ਪਰ ਇਹਦੇ ਅੰਦਰ ਜਿਹੜਾ ਵਾ ਤਿੰਨ ਜਿਹੜੀਆਂ ਕਬਰਾਂ ਬਣੀਆਂ ਨੇ, ਅ, ਦਰਗਾਹਾਂ ਬਣੀਆਂ ਨੇ। ਹੁਣ ਪਤਾ ਨਹੀਂ ਵੀ ਇਹ ਕਿਸ ਦੀਆਂ ਨੇ ਜਾਂ ਕਿਸ ਦੀਆਂ ਨਹੀਂ, ਪਰ ਵੇਖਣ ਦੇ ਵਿੱਚ ਤੁਸੀਂ ਇਹ ਵੇਖੋ ਕਿ ਕਿੰਨੀ ਹੀ ਚੜਾਈ ਦੇ ਨਾਲ ਇਹਦੋਂ ਪੰਜ ਤੋਂ ਛੇ ਫੁੱਟ ਦੀ ਇਹਦੀ ਜਿਹੜੀ ਆ ਕੰਧ ਦੀ ਚੜਾਈ ਆ ਔਰ ਬੜੀ ਮਜ਼ਬੂਤੀ ਦੇ ਨਾਲ ਅ, ਜਿਹੜਾ ਅ, ਮਤਲਬ ਕਿ ਬਣੀ ਆ। ਇਧਰ ਨੂੰ ਆ ਜਾਓ ਥੋੜਾ। ਹਾਂਜੀ ਦੋਸਤੋ, ਲੱਗਦਾ ਕਿ ਉਸ ਸਮੇਂ ਦੇ ਜਿਹੜੇ ਬਹੁਤ ਹੀ ਜ਼ਿਆਦਾ ਕੋਈ ਨਾਮਵਰ ਬੰਦੇ ਰਹੇ ਹੋਣਗੇ, ਕਿਉਂਕਿ ਪੰਜ ਸੌ ਛੇ ਸੌ ਸਾਲ ਪੁਰਾਣੀ ਅ, ਗੱਲ ਵਾ। ਤੇ ਅ, ਬਹੁਤ ਇਸ ਇਤਿਹਾਸਕਾਰਾਂ ਨੇ ਇਹਦੇ ਬਾਰੇ ਦੱਸਿਆ ਵੀ ਆ, ਪਰ ਪੱਕਾ ਕਹਿੰਦੇ ਆ ਕਿ ਸਬੂਤ ਨਹੀਂ ਆ ਕਿ ਇਹਦੇ ਥੱਲੇ ਕੌਣ ਦਫਨ ਆ, ਕਿਹਨਾਂ ਨੂੰ ਦਫਨਾਇਆ ਗਿਆ ਏ। ਉਹ ਅਜੇ ਤੱਕ ਜਿਹੜਾ ਵਾ ਇੱਕ ਅ, ਤੁਸੀਂ ਲਾ ਲਓ ਕਿ ਇੱਕ ਰਹੱਸ ਬਣਿਆ ਹੋਇਆ ਵਾ ਤੇ ਕੁਝ ਅਜੇ ਪਤਾ ਨਹੀਂ ਚੱਲਦਾ। ਤੇ ਥੋੜਾ ਅੱਗੇ ਆ ਜਾਓ।
ਹਾਂਜੀ ਦੋਸਤੋ, ਤੁਸੀਂ ਜਿਹੜੇ ਮਕਬਰੇ ਵੇਖ ਰਹੇ ਜੋ, ਇਹ ਪੰਜ ਸੌ ਛੇ ਸੌ ਸਾਲ ਪੁਰਾਣੇ ਮਕਬਰੇ ਨੇ।
ਔਰ ਬਹੁਤ ਹੀ ਮਜ਼ਬੂਤੀ ਦੇ ਨਾਲ ਖੜ੍ਹੇ ਨੇ। ਔਰ ਜਦੋਂ ਵੀ ਅਸੀਂ ਇਹਨਾਂ ਮਕਬਰਿਆਂ ਨੂੰ ਵੇਖਣ ਆਉਂਦੇ ਹਾਂ, ਇੱਥੋਂ ਦੀ ਇਹ ਸ਼ਾਨੋ ਸ਼ੌਕਤ, ਏਡੇ ਏਡੇ ਵੱਡੀਆਂ ਇਮਾਰਤਾਂ ਵੇਖਣ ਆਉਂਦੇ ਹਾਂ, ਤਾਂ ਸਾਨੂੰ ਇੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਕਰਨਾ ਚਾਹੀਦਾ, ਕੋਈ ਕੰਧਾਂ 'ਤੇ ਲਿਖਣਾ ਨਹੀਂ ਚਾਹੀਦਾ, ਕਿਉਂਕਿ ਕਿਸੇ ਦਾ ਧਰਮ ਆ, ਕਿਸੇ ਦਾ ਇਤਿਹਾਸ ਆ, ਕਿਸੇ ਦੀਆਂ ਪੁਰਾਤਨ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਖੜ੍ਹੀਆਂ ਨੇ ਔਰ ਸਾਨੂੰ ਇਸ ਗੱਲ ਦਾ ਬਿਲਕੁਲ ਹੀ ਖਿਆਲ ਰੱਖਣਾ ਚਾਹੀਦਾ ਵਾ ਕਿ ਇਹਦੀ ਤੋੜ ਭੰਨ ਜਾਂ ਇਸ ਮਕਬਰਿਆਂ ਨੂੰ ਕਿਸੇ ਵੀ ਚੀਜ਼ ਦਾ ਜਿਹੜਾ ਨੁਕਸਾਨ ਨਾ ਪਹੁੰਚੇ। ਤੁਸੀਂ ਵੇਖ ਰਹੇ ਜੋ ਕਿ ਮਕਬਰੇ ਬਹੁਤ ਹੀ ਮਜ਼ਬੂਤੀ ਦੇ ਨਾਲ ਖੜ੍ਹੇ ਨੇ, ਬਹੁਤ ਹੀ ਚੌੜਾਈ ਦੇ ਵਿੱਚ ਉੱਚੀਆਂ ਉੱਚੀਆਂ ਕੰਧਾਂ ਨੇ ਔਰ ਇਸ ਦੇ ਅੰਦਰ ਜਿਹੜਾ ਇਹ ਮਜ਼ਾਰਾਂ ਬਣੀਆਂ ਨੇ, ਦਰਗਾਹਾਂ ਬਣੀਆਂ ਨੇ, ਉਸ ਟਾਈਮ ਮੁਗਲ ਸਾਮਰਾਜ ਜਾਂ ਮੁਸਲਿਮ ਧਰਮ ਦੇ ਭਾਈਚਾਰੇ ਦੀਆਂ ਅੰਦਰ ਜਿਹੜੀਆਂ ਮਕਬਰੇ ਨੇ, ਕਬਰਾਂ ਨੇ। ਔਰ ਸਾਨੂੰ ਕਿਸੇ ਵੀ ਤਰ੍ਹਾਂ ਦਾ ਹਰ ਤਰ੍ਹਾਂ ਦਾ ਖਿਆਲ ਰੱਖਣਾ ਚਾਹੀਦਾ। ਔਰ ਤੁਸੀਂ ਵੇਖੋ ਇਹਦੀ ਡਿਜ਼ਾਇਨਿੰਗ ਔਰ ਇਹਦੀਆਂ ਕੰਧਾਂ ਦੀ ਜਿਹੜੀ ਨਕਾਸ਼ੀ ਆ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਕੀਤੀ ਗਈ ਆ। ਔਰ ਸਰਹੰਦ ਦੀ ਧਰਤੀ 'ਤੇ ਇਸ ਤਰ੍ਹਾਂ ਦੇ ਤੁਸੀਂ ਲਾ ਲਓ ਕਿ ਬਹੁਤ ਹੀ ਸਾਰੇ ਮਕਬਰੇ ਨੇ ਜੋ ਅੱਜ ਵੀ ਬੜੀ ਮਜ਼ਬੂਤੀ ਦੇ ਨਾਲ ਖੜ੍ਹੇ ਨੇ। ਔਰ ਜੇ ਗੱਲ ਕੰਧਾਂ ਦੀ ਚੌੜਾਈ ਦੀ ਕਰੀਏ, ਡਿਜ਼ਾਇਨਿੰਗ ਦੀ ਕਰੀਏ, ਤੇ ਬਹੁਤ ਹੀ ਜਿਹੜਾ ਮਜ਼ਬੂਤੀ ਦੇ ਨਾਲ ਬਣੀਆਂ ਨੇ ਕੰਧਾਂ ਔਰ ਡਿਜ਼ਾਇਨ ਬਹੁਤ ਹੀ ਸੋਹਣੇ ਜਿਹੜੇ ਤਰੀਕੇ ਦੇ ਨਾਲ, ਛੋਟੀ ਇੱਟ ਜਿਹੜੀ ਆ ਬੜੇ ਸੋਹਣੇ ਤਰੀਕੇ ਦੇ ਨਾਲ ਲੱਗੀਆਂ ਇੱਟਾਂ ਅੱਜ ਵੀ ਬਹੁਤ ਹੀ ਜਿਹੜੀਆਂ ਪਿਆਰੀਆਂ ਲੱਗਦੀਆਂ ਨੇ। ਔਰ ਤੁਸੀਂ ਵੇਖੋ ਕਿ ਇਸ ਤਰ੍ਹਾਂ ਦੇ ਜਿਹੜੇ ਇੱਥੇ ਮਕਬਰੇ ਆ ਸਾਨੂੰ ਕਾਫੀ ਜਿਹੜੇ ਨਜ਼ਰ ਆ ਰਹੇ ਆ ਔਰ ਬਹੁਤ ਹੀ ਉੱਚੇ ਉੱਚੇ ਔਰ ਬਹੁਤ ਹੀ ਵੱਡੇ ਵੱਡੇ ਜਿਹੜੇ ਬੁਰਜ ਨੇ ਔਰ ਇੱਕ ਤੁਸੀਂ ਲਾ ਲਓ ਕਿ ਮਹਿਲ ਦੀ ਤਰ੍ਹਾਂ ਜਿਹੜੇ ਇਹ ਬੁਰਜ ਖੜ੍ਹੇ ਨੇ। ਔਰ ਬਹੁਤ ਹੀ ਵਧੀਆ ਗੱਲ ਆ ਕਿ ਅੱਜ ਤੱਕ ਇਹ ਪੁਰਾਤਨ ਸਮੇਂ ਦੀਆਂ ਜਿਹੜੀਆਂ ਇਮਾਰਤਾਂ ਨੇ ਬਿਲਕੁਲ ਹੀ ਸੋਹਣੀ ਹਾਲਤ ਦੇ ਵਿੱਚ ਖੜ੍ਹੀਆਂ ਨੇ।
ਹਾਂਜੀ ਦੋਸਤੋ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਏ। ਆਓ ਆਓ ਵੇਖੀਏ ਜਗ੍ਹਾ, ਜਿਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਤੇ ਮਸਜਿਦ ਬਿਲਕੁਲ ਹੀ ਆਹਮੋ ਸਾਹਮਣੇ ਨੇ।
ਹਾਂਜੀ ਦੋਸਤੋ, ਅਸੀਂ ਖੜੇ ਹਾਂ ਜੀ ਗੁਰਦੁਆਰਾ ਮਸਤਗੜ੍ਹ ਸਾਹਿਬ ਔਰ ਸਾਡੇ ਨਾਲ ਉੱਥੋਂ ਦੇ ਅ, ਬਾਬਾ ਜੀ ਨੇ ਜਿਹੜੇ ਸੇਵਾ ਕਰਦੇ ਨੇ। ਤੁਸੀਂ ਪਿੱਛੇ ਵੇਖੋਗੇ ਚਿੱਟੀ ਮਸਜਿਦ ਆ, ਪੁਰਾਤਨ ਸਮੇਂ ਦੀ ਪੁਰਾਣੀ ਮਸਜਿਦ ਆ ਤੇ ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਬਾ ਜੀ ਕਿੰਨੀ ਪੁਰਾਣੀ ਅ, ਮਸਜਿਦ ਹੈ ਜੀ?
ਇਹ ਚਾਰ ਸੌ ਸਾਲ ਪੁਰਾਣੀ ਮਸਜਿਦ ਹੈ ਜੀ।
ਠੀਕ ਹੈ ਜੀ।
ਇਹ ਇਤਿਹਾਸ ਦੇ ਵਿੱਚ ਇਹ ਚਿੱਟੀ ਮਸਜਿਦ ਦੇ ਨਾਲ ਜਾਣੀ ਜਾਂਦੀ ਇੱਕ ਵਿਹੜੇ ਦੇ ਵਿੱਚ ਇੱਕ ਪਾਸੇ ਚਿੱਟੀ ਮਸਜਿਦ ਹੈ, ਇੱਕ ਪਾਸੇ ਗੁਰਦੁਆਰਾ ਸ੍ਰੀ ਮਸਤਗੜ੍ਹ ਸਾਹਿਬ ਦੇ ਨਾਂ ਤੇ ਸੁਸ਼ੋਭਿਤ ਹੈ।
ਜਾਣੀ ਜਾਂਦੀ ਹੈ। ਇੱਕ ਬੰਨੇ ਗੁਰਦੁਆਰਾ ਸਾਹਿਬ ਹੈ। ਜੀ ਜੀ।
ਹਾਂਜੀ, ਇਹ ਮਤਲਬ ਚਾਰ ਸੌ ਸਾਲ ਪੁਰਾਣਾ ਮਤਲਬ ਸਥਾਨ ਹੈ ਜੀ ਇਹ।
ਅੱਛਾ ਜੀ, ਇਹ ਕਿੰਨਾ ਦੇ ਸਮੇਂ ਦੀ ਬਣੀ ਹੈ?
ਇਹ ਔਰੰਗਜ਼ੇਬ ਦੇ ਸਮੇਂ ਦੀ ਹੈ, ਜਦੋਂ ਬਾਬਾ ਅ, ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਮਤਲਬ ਫਤਵਾ ਜਾਰੀ ਕਰ- ਹੋਇਆ ਹੈ।
ਹਾਂਜੀ ਕੀਤਾ ਸੀ।
ਮਤਲਬ ਇਹ ਦੱਸਦੇ ਵੀ ਇਸ ਮਸਜਿਦ ਦਾ ਉਹ ਕਾਜੀ ਸੀ ਵੀ ਜਿਸ ਨੇ ਮਤਲਬ ਫਤਵਾ ਪੜ੍ਹ ਕੇ ਸੁਣਾਇਆ ਸੀ।
ਅੱਛਾ ਜੀ। ਪੜ੍ਹ ਕੇ ਸੁਣਾਇਆ ਸੀ।
ਮਤਲਬ ਇਹ ਦੱਸਦੇ ਆ ਇਤਿਹਾਸ ਦੇ ਵਿੱਚ ਵੀ ਇਸ ਮਸਜਿਦ ਤੋਂ ਫਤਵਾ ਜਾਰੀ ਹੋਇਆ।
ਹੋਇਆ ਸੀਗਾ।
ਜੀ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਜੀ ਇੱਕ ਬੰਨੇ ਗੁਰਦੁਆਰਾ ਸਾਹਿਬ ਹੈ, ਇੱਕ ਬੰਨੇ ਮਸਜਿਦ ਹੈ ਔਰ ਸਾਡੇ ਅ, ਧਰਮ ਜਿਹੜੇ ਆ ਸਾਰੇ ਧਰਮਾਂ ਨੂੰ ਹੀ ਸਤਿਕਾਰ ਦਿੰਦੇ ਆ। ਹਾਂਜੀ ਦੋਸਤੋ, ਇਹ ਹੈ ਜੀ ਸ੍ਰੀ ਫਤਿਹਗੜ੍ਹ ਸਾਹਿਬ, ਸਰਹੰਦ ਦੀ ਧਰਤੀ, ਪੁਰਾਣੀਆਂ ਮਸੀਤਾਂ, ਪੁਰਾਣੇ ਮਕਬਰੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਔਰ Sarhadi Lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।